ਜੋ ਕਹਣਾ ਹੈ ਜਿਹੜਾ ਨਗਰ ਨਿਗਮ ਚੋਣਾ ਦੇ ਲਈ ਕਾਪੀ ਦਿਓ ਸਾਨੂੰ ਕਾਪੀ ਦਿਓ ਇਧਰ ਇਧਰ ਜਿਮੀ ਸਾਨੂੰ ਕਾਪੀ ਦਿਓ ਨਾ ਕੋ ਯਾਰੋ ਨਾ ਉੱਪਰ ਕਰ ਲੋ ਹੱਥ ਵਿਕਟਰੀ ਵਾਲਾ ਸਾਹਮਣੇ ਦੇਖੋ ਇਧਰ ਦੇਖੋ ਇਧਰ ਹਾਂ ਕੋ ਯਾਰ ਕਹਿਣਾ ਚਾਹੋਗੇ ਅੱਜ ਨਗਰ ਨਿਗਮ ਦੀ ਸਫਾਈ ਕਰਨਾ ਹੈ ਜੀ ਪੀਡੀ ਪਾਰਟੀ ਵੱਲੋਂ ਜੀ ਮੈਂ ਆਜ਼ਾਦ ਕਰਨਾ ਹੈ ਪਹਿਲਾਂ ਤਾਂ ਕਾਂਗਰਸ ਪਾਰਟੀ ਤੁਸੀਂ ਬੋਰਡ ਸਾਡੀ ਐ ਜੀ ਹਾਂ ਜੀ ਦੇ ਹੁਣ ਆਜ਼ਾਦ ਕੇ ਨਾਮ ਤੇ

ਸਾਊਥ ਕੰਸਟਿਟੈਂਸੀ 38 ਨੰਬਰ ਵੋਟ ਜੀ ਕੀ ਕੀ ਕੰਮ ਵੀ ਪੁੱਛੀਏ ਜਿਹੜੇ ਇਲਾਕੇ ਦੇ ਬਾਰੇ ਦੇਸੀ ਇਲਾਕੇ ਦੇ ਕੰਮ ਦੇਖੋ ਜੀ ਜਿਹੜੀ ਜਿਹੜੀ ਜ਼ਰੂਰਤਾਂ ਲੋਕਾਂ ਦੀ ਪੂਰੀ ਹੋਣ ਵਾਲੀ ਉਹੀ ਹੋਣਗੇ ਜੀ ਠੀਕ ਹੈ ਨਾ ਕੰਮ ਤੇ ਉਹ ਹੀ ਹੁੰਦੇ ਆ ਫਲਾਈਟ ਦੇ ਹੋਗੇ ਗਲੀਆਂ ਦੇ ਹੋਗੇ ਹੈਨਾ ਸਟਰੀਟ ਸਾਈਡ ਦੇ ਹੋਗੇ ਐਸਾਰੇ ਕੰਮ ਹੋਣਗੇ ਹੋਰ ਜਿਹੜੇ ਲੇ ਮੈਂ ਤਾਂ ਲਾਸਟ ਨੂੰ 20 ਸਾਲ ਹੋ ਗਏ ਜੀ ਜਸੀ ਨਸੀ ਨਾ ਬੋਲਣ ਚਾਹੁੰਦਾ ਬਹੁਤ ਐਫਰ ਲਾਈਨ ਹੈ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਰਾਤੀ 3 ਵਜੇ ਤੁਹਾਨੂੰ ਪਤਾ ਕਿੰਨਾ ਸੂਨ ਸਾਰਾ ਏਰੀਆ ਲਾਈਟ ਖਰਾਬ ਹੋ ਜੇ ਤੇ ਕੋਈ ਬੰਦਾ ਬਾਹਰ ਨਿਕਲਦਾ ਮੈਂ 3 ਵਜੇ ਲਾਈਟਮੈਨ ਨੂੰ ਬੁਲਾ ਕੇ ਖੁਦ ਪੋਲ ਸੇ ਕੋਲ ਜਾ ਕੇ ਮੇਰੇ ਕੋਲ ਵੀ ਵੀਡੀਓਜ਼ ਆ ਗਿਆ ਲੈ ਫੋਟੋ ਬਚੇ ਜੇ ਤੇ ਮੈਂ ਖੁਦ ਜਾ ਕੇ ਕੰਮ ਕਰਵਾਉਂਦੀ ਰਹੀ ਹਾਂ ਜਿਹੜਾ ਇਹ ਝਗੜੇ ਹੋ ਜਾਣ ਸੋ ਪਿੱਛੇ ਹੋ ਜਾਏ ਕੁਝ ਹੋ ਜੇ ਮੈਂ ਆਪ ਤਲੀ ਪਾਇਆ ਹੁਣ ਭਾਵੇਂ ਕੁਝ ਹੋਏ ਮੈਂ ਸਾਰਾ ਕੁਝ ਕਰਦੀ ਹਾਂ ਕੋਈ ਨਹੀਂ ਨਿਕਲਦਾ ਕਹਦਾ ਮੇਰੇ ਘਰ ਆਏ ਤੈਨੂੰ ਦੱਸਦੇ ਲਾਸਟ ਇਲੈਕਸ਼ਨਸ ਵੀ ਆਏ ਨੇ ਅਮਰੀਕਾ ਰ ਹੈ ਨਾ ਉਹ ਮੈਨੂੰ ਬਾਰ ਬਾਰ ਇੱਕੋ ਗੱਲ ਕਹਿੰਦੇ ਕੰਮ ਕਰਦੇ ਉਹ ਤੁਸੀਂ ਜਦੋਂ ਪਾਰਟੀ ਆਪਣੀ ਬਗਾਨੀ ਪਾਰਟੀ ਚੋਂ ਤੁਸੀਂ ਕਟਰ ਕਾਂਗਰਸੀ ਤੇ ਹੈ ਨਹੀਂ ਉਹ ਐਹੀ ਕਟਰ ਕਾਂਗਰਸੀਆਂ ਸਾਡਾ ਕੋਈ ਕਟਰ ਕਾਂਗਰਸੀ ਐਮ ਐਲ ਏ ਹੁੰਦਾ ਤੇ ਮੈਨੂੰ ਅੱਜ ਇੱਥੇ ਖੜੇ ਨਹੀਂ ਸੀ ਹੋਣਾ ਪੈਣਾ ਠੀਕ ਹੈ ਇੱਕ ਕਾਂਗਰਸੀ ਕਾਂਗਰਸ ਦੇ ਦਰਦ ਨੂੰ ਜਾਣਦਾ ਵਾ ਠੀਕ ਹੈ ਨਾ ਬਲਾਰਿਆ ਸਾਹਿਬ ਜਦੋਂ ਐਸੀ ਐਸੀ ਤਨੀ ਮੇਰ ਵਾਲੇ ਆ ਸੀਗਾ ਐਹੀ ਤਾਂ ਬੜੇ ਉਦੋਂ ਵੀ ਮੇਰੀਆਂ ਜਾ ਕੇ ਸਾਰਾ ਰਿਪੋਰਟ ਚੈੱਕ ਕਰੋ ਪਹਿਲ ਦੇ ਆਧਾਰ ਤੇ ਜਾ ਕੇ ਮੈਂ ਖੜੀ ਸੀ ਮੋਢੇ ਨਾਲ ਮੋਢਾ ਲ ਇਨਾਂ ਦੇ 50 ਨਹੀਂ ਮਿਸਿਸ ਨਾਲ ਨਹੀਂ ਪਾਇਸ ਦੇ ਨਾਲ 5-5000 ਬੰਦੇ ਚ ਮੈਂ ਖੜੀ ਸੀਗੀ ਇਹਨਾਂ ਨੂੰ ਮੈਂ ਬੜੀ ਖੋਸੀ ਕਿ ਇਹ ਇੱਕ ਬੜਾ ਤਾਕੜਾ ਐਮਐਲਏ ਸਾਡੀ ਰਵਾੜ ਤੇ ਹੈ ਇੱਥੇ ਕੌਂਸਲਟੀ ਆਂਦੇ ਪਏ ਆ ਪਰ ਇਹਨਾਂ ਨੇ ਕਿਹੇ ਚੀਜ਼ ਦਾ ਇਜਤਮਾਨ ਰੱਖਿਆ ਨਹੀਂ ਉਹ ਹੁਣ ਕਿਹ ਚਿਕੜ ਕੋਲ ਪਰਮਿੰਦਰ ਸਿੰਘ ਕੋਈ ਆ ਗਿਆ ਨਹੀਂ ਕੋਈ ਨਹੀਂ ਜਾਣਦਾ ਰਹਿੰਦੇ ਉੱਥੇ ਕਿਤੇ ਨੇ ਤਾਂ ਵਿਕਾਟਵਾਲ ਪਰ ਇਹ ਕਿਸੇ ਐਕਟੀਵਿਟੀ ਤੋਂ ਸਰਗਰਮ ਚਾਪਲੇ ਨੂੰ ਦੇਖਣ ਲਈ ਕੀ ਕਾਰਨ ਹੋ ਗਏ ਤੁਹਾਨੂੰ ਤੁਹਾਨੂੰ ਮਿਲੇ ਹੈ ਸਟਾਕ ਐਂਟਰੀ ਤੋਂ ਨਹੀਂ ਲੀਕ ਅਨਨੋਨ ਤੋਂ ਕਰ ਰਹੇ ਤਾਲ ਕారణ ਮੈਨੂੰ ਦੇਖੋ ਨਜ਼ਰ ਆਉਂਦਾ ਕਿ ਮੈਂ ਪੈਸੇ ਨਹੀਂ ਪਾਰ ਸਕੀ। ਮੇਰੇ ਵਾਸਤੇ ਜਿਸ ਵੀ ਕੋ ਕਾਰਨ ਆਹੀ ਆ ਹੋਰ ਇੱਕ ਤੋਂ ਇਲਾਵਾ ਕੋਈ। ਹਾਂ ਜੀ ਸਰ ਆਮ ਆਮ ਆਲੀ ਪਾਰਟੀ ਨਹੀਂ ਜੋ ਸਜਾਇਆ ਹੈ ਜਿਹੜੇ ਕੱਲ ਜਿਹੜਾ ਵਿਰੋਧ ਹੋਇਆ ਜੁਰਨਾ ਫਿਰ ਲੈ ਕੇ ਦਿੱਤਾ ਉਹ। ਮਤਲਬ ਹਾਂ ਜੀ ਇਹ ਵੀ ਵੇਖੋ ਨਾ ਇੱਕ ਸਾਡੇ ਸਾਹਮਣੇ ਐਕਟਿਵ ਬੰਦਾ ਖੜਾ ਵਾ ਉਹਨੂੰ ਨਹੀਂ ਟਿਕਟ ਮਿਲੀ ਤੇ ਜਿਹੜਾ ਬੰਦਾ ਕਿਹੇ ਲਾਈਨ 'ਚ ਹੈ ਹੀ ਉਹਨੂੰ ਮਿਲੀ। ਇਹ ਤਾਂ ਆਬਵੀਅਸਲੀ ਕਾਮਨ ਸੈਂਸ ਹੈ। ਹਰ ਕੋਈ ਸੋਚੇਗਾ। ਸਾਡੇ ਡਾਕ ਨੂੰ ਜਿਹੜਾ ਹੈਗਾ ਨਾਮਿਨੇਟ ਕਰ ਸਕਦੇ ਆ ਬਾਈ ਰੂਲ ਬਾਇ ਰੂਲ ਤੇ ਕਹਿੰਦੇ ਪਏ ਹੁਣ ਮੈਂ ਜਾ ਕੇ ਮੈਨੂੰ ਪਤਾ ਲੱਗਦਾ ਕੀ ਕਰਦੇ ਨੇ ਤੇ ਜੇ ਨਹੀਂ ਹੁੰਦਾ ਫਿਰ ਫਿਰ ਮੈਂ ਆਪਾਂ ਬਾਈਟੇ ਕੋਈ ਆਪਸ਼ਨ ਦੇ ਪਹਿਲਾਂ ਵੀ ਸੈਟ ਸੀ ਕਿ ਮੈਂ ਲੜਾਂਗੀ ਪਰ ਜਾਂ Independently ਲੜੂਗਾ ਹੈ ਤੁਸੀਂ ਕਿਉਂ ਲੈ ਗਏ ਟੌਗ ਕੀ ਟੌਗ ਮੈਂ ਲੈ ਗਈ ਸੀ ਕਿ ਸ਼ਾਇਦ ਕੋਈ ਨਾ ਕੋਈ ਐਹੋ ਜਿਹਾ ਕਨਸਟੈਂਸ ਬਣ ਜੇ ਕਿ ਇੱਕ ਲੋਕਾਂ ਦੇ ਦੇਸ਼ ਦੀ ਆ ਜੇ ਕਿ ਹਾਂ ਇੱਕ ਵਫਾਦਾਰੀ ਜਿਹੜੀ ਹੈ ਇਹ ਕਿਉਂ ਨਿਦਰਾ ਦੇ ਕਿ ਹਣ ਮੈਂ ਖੜੀ ਹੋਰ ਵੀ ਇੱਕ ਬੜੀਆ ਪਾਰਟੀਆਂ ਦੇ ਖੜੇ ਹੋਣਗੇ ਜਿਨ੍ਹਾਂ ਦਾ ਟਕਾ ਹੈ ਮੈਂ ਕੱਲੀ ਨਹੀਂ ਆ ਪੜਿਆਂ ਦੇ ਨਾਲ ਹੋਇਆ ਵਾ ਕਿਆ ਕੁਛ ਤੇ ਕੀਤਾ ਕੁਛ ਨਿਕਲਿਆ ਬਚ ਕੁਛ ਠੀਕ ਹੈ ਨਾ ਇਹ ਹੁਣ ਏਜੰਡਾ ਬਣ ਗਿਆ ਹਰ ਪਾਰਟੀ ਦਾ ਕੋਈ ਨਹੀਂ ਲੈਂ ਚਲਾ ਲੋ ਆਨ ਦਾ ਟਾਈਮ ਵੇਖਾਂਗੇ ਕੀ ਹੁੰਦਾ ਤੇ ਕੀ ਨਹੀਂ ਹੁੰਦਾ